ਨਿਸ ਦਾਮਨ ਜਿਉ ਚਮਕ ਜਦਾਇਣ ਦੇਖੇ, ਅਹਨਿਸ ਜੋਤ ਨਿਰੰਤਰ ਪੇਖੈ। ਆਨੰਦ ਰੂਪ ਅਨੂਪ ਸਰੂਪਾ, ਗੁਰ ਪੂਰੇ ਦਿਖਾਇਆ। ਸਤਿਗੁਰ ਮਿਲਹੁ ਆਪੇ ਪ੍ਰਭ ਤਾਰੇ, ਸਸਤਰ ਸੂਰ ਦੀਪਕ ਗਹਿਣਾ ਰੇ। ਦੇਖ ਅਦ੍ਰਿਸ਼ਟ ਰਹਹੁ ਲਿਵ ਲਾਗੀ, ਸਭ ਤ੍ਰਿਭਾਵਨ ਬ੍ਰਹਮ ਸਬਾਇਆ। ਅੰਮ੍ਰਿਤ ਰਸ ਪਾਏ ਤ੍ਰਿਸ਼ਨਾ ਭਉ ਜਾਏ, ਅਨੁਪਉ ਪਦ ਪਾਵੈ ਆਪ ਗਵਾਏ। ਉੱਚੀ ਪਦਵੀ ਉੱਚੋ ਉੱਚਾ, ਨਿਰਮਲ ਸ਼ਬਦ ਕਮਾਇਆ।
ਗੁਰ ਮੇਲ ਮਿਲਾਇ, ਹਰ ਤਾਰੇ ਜਗਤ ਸਬਾਇਆ। ਜਿਨ ਜਪ ਜਪਿਓ ਸਤਿਗੁਰ ਪਤਵਾਕੇ, ਜਮ ਕੰਕਰ ਕਾਲ, ਸੇਵਕ ਭਗਤਾਂ ਕੇ, ਊਤਮ ਸੰਗਤ, ਗਤ ਮਿਤੀ ਉਤਮਾ, ਜਗ ਭਵਜਲ ਪਾਰ ਤਰਾਇਆ। ਏ ਭਵਜਲ ਜਗਤ ਸ਼ਬਦ ਗੁਰ ਧਰੀਐ, ਅੰਤਰ ਕੀ ਬਿਪਤਾ ਅੰਤਰ ਜਰੀਐ, ਪੰਜ ਬਾਣ।